ਹਾਂਜੀ ਕਿਸਾਨ ਦੋਸਤੋ, ਅੱਜ ਆਪਾਂ ਗੱਲ ਕਰ ਰਹੇ ਹਾਂ ਮੱਝਾਂ ਗਾਵਾਂ ਦੇ ਅਡਰ ਵਧਾਉਣ ਵਾਲੀ ਦਵਾਈ ਦੀ। ਜਿਵੇਂ ਆਪਾਂ ਅਡਰ ਤੋਂ ਆਪਾਂ ਕਿਹੜੀ ਜਿਹੜੀ ਦਵਾਈ ਆ ਉਹ ਦੇਣੀ ਹੈਗੀ। ਜਦੋਂ ਪਸ਼ੂ ਦਾ ਸੂਣ ਦੇ ਇੱਕ ਤੋਂ ਡੇਢ ਮਹੀਨਾ ਰਹਿ ਜੇ, ਉਦੋਂ ਆਪਾਂ ਇਹ ਦਵਾਈ ਆ ਜਿਹੜੀ ਦੇਣੀ ਹੈ। ਹੁਣ ਇਹ 'ਚ ਕਈ ਤਰ੍ਹਾਂ ਦੀਆਂ ਦਵਾਈਆਂ ਹੁੰਦੀਆਂ, ਕਈ ਕੰਪਨੀ ਦੀਆਂ ਹੁੰਦੀਆਂ, ਪਰ ਆਪਾਂ ਜਿਹੜੀ ਦਵਾਈ ਦਿੰਦੇ ਹਾਂ, ਤੁਹਾਨੂੰ ਕਿਹੜੀ ਦਵਾਈ ਦਿੰਦੇ, ਉਹ ਦਵਾਈ ਤੁਹਾਨੂੰ ਮੈਂ ਦਿਖਾਉਣ ਲੱਗਿਆ। ਉਹ ਦਵਾਈ ਹੈਗੀ ਆ, ਇਹ ਹੈਗੀ ਵਿਟਾਮਿਨ ਐਚ। ਆਪਾਂ ਇਹ ਕਾਫੀ ਟਾਈਮ ਤੋਂ ਇਹ ਪਸ਼ੂਆਂ ਨੂੰ ਦਿੰਦੇ ਆ ਰਹੇ ਹਾਂ। ਜਦੋਂ ਸੂਣ ਦਾ ਇੱਕ ਤੋਂ ਡੇਢ ਮਹੀਨਾ ਰਹਿ ਜੇ, ਉਦੋਂ ਪਹਿਲਾਂ ਆਪਾਂ ਦੇਣੀ ਸਟਾਰਟ ਕਰ ਦੇਣੀ। ਇਹ ਦੇਣੀ ਕਿੰਨੀ ਹੈਗੀ, ਇਹਦੀ ਡੋਜ਼ ਆ ਜਿਹੜੀ ਉੱਪਰ ਲਿਖੀ ਵੀ ਹੈਗੀ। ਗਾਵਾਂ ਮੱਝਾਂ ਨੂੰ ਦਸ ਐਮ ਐਲ ਦੇਣੀ ਹੈਗੀ। ਜਿਵੇਂ ਛੋਟੇ ਪਸ਼ੂ ਨੇ ਜਾਂ ਕੁੱਤਾ ਕੁੱਤੀ, ਉਹਨਾਂ ਨੂੰ ਆਪਾਂ ਦੋ ਤੋਂ ਪੰਜ ਐਮ ਐਲ ਦੇਣੀ ਹੈਗੀ। ਔਰ ਪੋਲਟਰੀ ਦੇ ਵਿੱਚ ਇਹ ਆਪਾਂ ਪੰਜ ਤੋਂ ਸੱਤ ਐਮ ਐਲ ਦੇਣੀ ਹੈਗੀ ਸੌ ਸੌ ਬਰਡ ਨੂੰ। ਇਹਦੇ ਵਿੱਚ ਕੀ ਕੀ ਪਾਇਆ ਜਾਂਦਾ? ਇਹਦੇ ਵਿੱਚ ਵਿਟਾਮਿਨ ਐਚ ਪਾਇਆ ਜਾਂਦਾ ਹੈਗਾ, ਸਲੀਨੀਅਮ ਪਾਇਆ ਜਾਂਦਾ ਹੈਗਾ, ਵਿਟਾਮਿਨ ਈ ਪਾਇਆ ਜਾਂਦਾ ਹੈਗਾ, ਵਿਟਾਮਿਨ ਏ ਪਾਇਆ ਜਾਂਦਾ ਹੈਗਾ, ਵਿਟਾਮਿਨ ਡੀ ਥ੍ਰੀ ਹੈ। ਇਹਦੇ ਉੱਪਰ ਲਿਖਿਆ ਵਾ ਵੀ ਹੈਗਾ ਗਾ, ਆਹ ਦੇਖੋ, ਤੁਸੀਂ ਪੜ੍ਹ ਸਕਦੇ ਹੋ ਸਟੈਮਿਨਾ ਅਡਰ ਟਰਾਂਜਸ। ਔਰ ਇਹ ਕੰਪਨੀ ਕਿਹੜੀ ਹੈਗੀ? ਇਹ ਆਪਾਂ ਅਲੱਗ ਅਲੱਗ ਕੰਪਨੀ ਦੀ ਹੁੰਦੀ ਹੈਗੀ, ਆਪਾਂ ਨੂੰ ਇਹੀ ਪਤਾ ਦਿੰਦੇ ਹਾਂ। ਅਤੇ ਇਸ ਦੇ ਉੱਪਰ ਕਿਊ ਆਰ ਕੋਡ ਵੀ ਦਿੱਤਾ ਗਿਆ ਹੈਗਾ, ਇਹਨੂੰ ਸਕੈਨ ਕਰਕੇ ਤੁਸੀਂ ਇਹਦਾ ਸਾਰੀ ਡਿਟੇਲ ਆ ਜਿਹੜੀ ਉਹ ਲੈ ਸਕਦੇ ਹੋ, ਕੰਪਨੀ ਤੋਂ ਜਾਣਕਾਰੀ ਲੈ ਸਕਦੇ ਹੋ। ਤਾਂ ਬਹੁਤ ਵਧੀਆ ਰਿਜ਼ਲਟ ਆ। ਇਹ ਇਕੱਲੀ ਇਹ ਨਹੀਂ ਹੈਗਾ ਵੀ ਇਹ ਜਿਹੜੀ ਦਵਾਈ ਹੈਗੀ ਇਹ ਇਕੱਲੀ ਤੁਹਾਨੂੰ ਅਡਰ ਤੋਂ ਹੀ ਕੰਮ ਕਰਦੀ ਹੈ। ਇਹ ਇਕੱਲੇ ਅਡਰ ਤੋਂ ਨਹੀਂ ਕਰਦੀ, ਇਹਦੇ ਨਾਲ ਨਾਲ ਪਸ਼ੂਆਂ ਦੇ ਖੁਰਾਂ ਨੂੰ, ਜਿਵੇਂ ਖੁਰਾਂ ਦਾ ਖਰਾਬ ਹੋਣਾ, ਇਹ ਉਹਨਾਂ ਤੋਂ ਵੀ ਠੀਕ ਕਰਦੀ ਹੈਗੀ। ਉਹਦੇ ਲਈ ਬਹੁਤ ਜ਼ਿਆਦਾ ਵਧੀਆ ਤੇ ਖੁਰਾਂ ਔਰ ਪਸ਼ੂ ਦੇ ਅਡਰ ਨੂੰ, ਉਹਦੀ ਮਿਲਕ ਕੰਪੈਸਿਟੀ ਨੂੰ ਵੀ ਮੇਨਟੇਨ ਕਰਦੀ ਹੈਗੀ ਅੱਗੇ ਜਾ ਕੇ। ਔਰ ਇਹਦੇ ਅੰਦਰ, ਪਸ਼ੂ ਦੇ ਅੰਦਰ ਜਿਹੜੀਆਂ ਘਾਟਾਂ ਨੇ, ਵਿਟਾਮਿਨਾਂ ਦੀਆਂ ਘਾਟਾਂ ਨੇ, ਉਹ ਵੀ ਇਹਦੇ ਨਾਲ ਪੂਰੀਆਂ ਹੁੰਦੀਆਂ ਨੇ। ਜਿਵੇਂ ਪਸ਼ੂ ਤੁਹਾਡਾ ਸੂਣ ਵਾਲਾ ਗਾ ਜਾਂ ਤੁਹਾਡੇ ਪਸ਼ੂ ਦੇ ਵਿੱਚ ਅੱਗੇ ਤੋਂ ਪਹਿਲਾਂ ਵੀ ਆਪਾਂ ਇੱਕ ਗਾਂ ਇਹਦੇ ਦਿੱਤੀ ਸੀਗੀ, ਦੇਖੇ ਪੁਰਾਣੀ ਹੈਗੀ, ਇਹ ਦੂਜੀ ਹੈ, ਇਹ ਆਪਾਂ ਦੋ ਆ, ਇਹ ਆਪਾਂ ਆਪਣੇ ਪਸ਼ੂਆਂ ਨੂੰ ਦਿੰਦੇ ਹਾਂ। ਇਹ ਹੁਣ ਆਪਾਂ ਝੋਟੀ ਨੂੰ ਸਟਾਰਟ ਕਰੀ ਹੈਗੀ। ਇਹਦੇ ਸੂਣ ਦਾ ਡੇਢ ਦੋ ਕੁ ਮਹੀਨੇ ਰਹਿੰਦੇ ਆ ਅਤੇ ਇਹਨੂੰ ਹੁਣ ਸਟਾਰਟ ਕਰੀ ਨੂੰ ਹਾਲੇ ਅੱਜ ਤਿੰਨ ਕੁ ਦਿਨ ਹੀ ਹੋਏ। ਤਿੰਨ ਦਿਨਾਂ ਦੇ ਵਿੱਚ ਇਹਦਾ ਠੀਕ ਰਿਜ਼ਲਟ ਮਿਲਿਆ ਗਾ। ਮਿਲ ਰਿਹਾ, ਦੇਖੋ, ਤੁਹਾਨੂੰ ਇਹਦਾ ਦੁਬਾਰੇ ਅਡਰ ਫੇਰ ਦਿਖਾਵਾਂਗੇ ਅੱਜ ਤੋਂ ਦਸ ਦਿਨਾਂ ਤੱਕ ਵੀ ਇਹਦਾ ਕੀ ਰਿਜ਼ਲਟ ਆਪਾਂ ਨੂੰ ਮਿਲਿਆ ਗਾ, ਕਿੰਨਾ ਕੁ ਇਹਦੇ ਨਾਲ ਫਰਕ ਪਿਆ ਜਾਂ ਨਹੀਂ ਪਿਆ।
ਠੀਕ ਆ ਨਾ? ਇਹ ਆਪਣੀ ਦਵਾਈ ਪਾਈ ਆ, ਪਾਉਂਦੇ ਹਾਂ। ਹੋਰ ਵੀ ਜੇ ਕਿਸੇ ਨੇ ਵਰਤੀ ਹੈਗੀ ਤਾਂ ਦੱਸਿਓ ਇਹਦਾ ਰਿਜ਼ਲਟ ਕਿਵੇਂ ਮਿਲਿਆ। ਇਹ ਅਲੱਗ ਅਲੱਗ ਕੰਪਨੀਆਂ ਦੀ ਆਉਂਦੀ ਹੈਗੀ, ਪਰ ਮੈਂ ਹਮੇਸ਼ਾ ਇਹੀ ਵਰਤਦਾ ਗਾ ਜਿਹੜੀ ਵੀ ਤੁਸੀਂ ਇਹ ਦੇਖ ਰਹੇ ਹੋਗੇ, ਤਾਂ ਇਸੇ ਕੰਪਨੀ ਦੀ ਵਰਤਦੇ ਹੈਗੇ। ਅਤੇ ਇਹਦੇ ਉੱਪਰ ਦੇਖੋ, ਸ਼ੀਸ਼ੀ 'ਤੇ ਵੀ ਉਦਰਿਆ ਹੋਇਆ ਲਿਖਿਆ ਹੋਇਆ, ਇਹ ਸ਼ੀਸ਼ੀ ਦੇ ਅੰਦਰ ਵਿੱਚ ਲਿਖਿਆ ਹੋਇਆ ਹੈਗਾ। ਇਹ ਪੱਕੀ ਮੋਹਰ ਜਿਹੜੀ ਇਹਦੇ ਲੱਗੀ ਹੋਈ ਹੈ। ਇਹ ਡੁਪਲੀਕੇਟ ਬਹੁਤ ਆਉਂਦੀਆਂ ਨੇ। ਇਹ ਹੁਣ ਅੱਧਾ ਲੀਟਰ ਪਈ ਕਿੰਨੇ ਦੀ ਆਪਾਂ ਨੂੰ? ਵੈਸੇ ਤਾਂ ਇਹਦਾ ਜਿਹੜਾ ਐਮ ਆਰ ਪੀ ਹੈਗਾ, ਉਹ ਤੁਸੀਂ ਦੇਖ ਸਕਦੇ ਹੋ, ਅੱਠ ਸੌ ਪੈਂਹਠ ਰੁਪਈਏ ਲਿਖਿਆ ਹੋਇਆ, ਪਰ ਸਾਨੂੰ ਇਹ ਮਿਲੀ ਕਿਸੇ ਸੱਤ ਸੌ ਰੁਪਏ ਦੀ ਸਾਨੂੰ ਮਿਲੀ ਆ। ਕਿਸੇ ਪਿੰਡ ਸੱਤ ਸੌ ਦੀ ਮਿਲੀ ਜਾਂਦੀ ਹੈ, ਕਿਤੇ ਇਹ ਸੱਤ ਸੌ ਵੀਹਾਂ ਦੀ ਵੀ ਦੇਈ ਜਾਂਦੇ ਆ, ਕੋਈ ਸੱਤ ਸੌ ਤੋਂ ਘੱਟ ਵੀ ਦੇਈ ਜਾਂਦਾ ਹੋਊ, ਠੀਕ ਹੈ। ਅਲੱਗ ਅਲੱਗ ਰੇਟ ਨੇ ਅਲੱਗ ਅਲੱਗ ਏਰੀਏ ਦੇ ਏਰੀਏ ਦੇ ਵਿੱਚ। ਔਰ ਅਸੀਂ ਇਹ ਵਰਤੀ ਹੈ, ਜੇ ਕਿਸੇ ਹੋਰ ਕਿਸਾਨ ਭਰਾ ਨੇ ਵਰਤੀ ਹੈਗੀ ਤਾਂ ਉਹ ਜ਼ਰੂਰ ਦੱਸੇ। ਧੰਨਵਾਦ, thank you. ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਮੇਰੇ ਵੀਰ, ਸਪੋਰਟ ਕਰੋ ਆਪਣੀ।